ਫਸਲ।
ਬਾਬਾ ਜੀ ਪਿਛਾਂਹ ਔਰ।
ਅਜਨਾਲੇ ਦੇ ਵਿੱਚ ਚੌਂਕ ਹੈ, ਉਹ ਥਾਣੇ ਤੋਂ ਸਾਰਾ ਪੰਜਾਹ ਮੀਟਰ ਦੂਰ।
ਜੀ।
ਪਹਿਲੀ ਗੱਲ ਤਾਂ ਸੁਣੋ ਕਿ ਪੰਜਾਬ ਦੇ ਵਿੱਚ ਜਿੰਨੇ ਮੁਲਾਜ਼ਮ ਹੈ, ਜਿੰਨੇ ਵੀ, ਕੱਲੇ ਪੁਲਿਸ ਨਹੀਂ, ਜਿੰਨੇ ਟੋਟਲ ਮੁਲਾਜ਼ਮ ਹੈ, ਜਿੰਨੇ ਅਸੀਂ ਹਾਂ, ਅਸੀਂ ਸ- ਸਾਰੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹੈ। ਸਾਡੀ ਸਭ ਦੀ ਡਿਊਟੀ ਆ ਕਿ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਜਾਣ, ਪੰਜਾਬ ਦੇ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਵੇ, ਅਸੀਂ ਉਹਦੇ ਲਈ ਕੰਮ ਕਰੀਏ। ਮੈਂ ਤੁਹਾਨੂੰ ਪਤਾ ਕਿ ਮੇ- ਮੇਰੀ ਆਦਤ ਹੈ ਕਿ ਮੈਂ ਹਰ ਬੰਦੇ ਨੂੰ, ਭਾਵੇਂ ਸਿਪਾਹੀ ਜਾਂ ਕਲਰਕ ਜਾਂ ਕੋਈ ਵੀ ਹੈ, ਮੈਂ ਸਰ ਕਹਿ ਕੇ ਬੁਲਾਉਂਦਾ।
ਬਿਲਕੁਲ।
ਪਿਛਲੇ ਕਈ ਦਿਨਾਂ ਤੋਂ ਸਾਡੇ ਉੱਥੇ ਪ੍ਰੋਬਲਮ ਸੀਗੀ ਚੌਂਕ ਦੇ ਵਿੱਚ, ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ, ਗੰਨੇ ਦੀਆਂ ਟਰਾਲੀਆਂ ਆਉਣਗੀਆਂ ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ, ਸਕੂਲਾਂ 'ਚ ਬੱਚੇ ਲੋਕਾਂ ਦੇ ਵਿਚਾਰਿਆਂ ਦੇ ਫਸ ਜਾਂਦੇ ਆ, ਬਹੁਤ ਬੁਰੀ ਹਾਲਤ। ਕੱਲ੍ਹ ਵੀ ਬਹੁਤ ਵੱਡਾ ਜਾਮ ਸੀਗਾ ਤੇ ਮੈਂ ਖੁਦ ਜਾਮ, ਤੁਸੀਂ ਵੀਡੀਓ ਦੇਖੀ, ਮੈਂ ਖੁਦ ਖੁਲਾ ਰਿਹਾ ਥਾਣੇ ਤੋਂ ਪੰਜਾਹ ਮੀਟਰ ਦੀ ਦੂਰੀ ਤੇ।
ਹੂੰ।
ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਸਰ ਨਹੀਂ ਵੇਖ ਸਕਦਾ। ਮੇਰੇ ਲੋਕ, ਅਜਨਾਲੇ ਦੇ ਲੋਕ ਜੇ ਦੁਖੀ ਆ ਤਾਂ ਮੈਂ ਕਾਹਦਾ ਐਮਐਲਏ? ਮੈਂ ਆਪਣੇ ਗਨਮੈਨਾਂ ਨੂੰ ਨਾਲ ਲੈ ਕੇ ਖੁਦ ਗਿਆ, ਚਾਰ ਪੰਜ ਉਹਦਾ ਪੰਜ ਉਹਦਾ ਦਸ ਉਹਦਾ ਕਾਲ ਕੀਤੀ। ਮਤਲਬ ਆਪਣੇ ਮਨ ਚ ਕੋਈ ਨਹੀਂ। ਵੇਖੋ, ਇੱਕ ਗੱਲ ਤੇ ਹੈ ਕਿ ਆਪਾਂ ਇੱਧਰ ਉੱਧਰ ਦੀਆਂ ਨਹੀਂ ਬਲਾ ਬੋਲਾਂ ਵਾਲੀਆਂ ਗੱਲਾਂ ਨਹੀਂ ਕਰਦੇ, ਆਪਾਂ ਮਨੁੱਖ ਆ। ਮਤਲਬ ਮੂੰਹ ਚੋਂ ਗਾਲ ਨਿਕਲਣੀ ਇਹ ਗਲਤ ਗੱਲ ਸੀ ਇੱਕ ਤੇ, ਮਤਲਬ ਮਾੜੀ ਗੱਲ ਆ, ਨਿਕਲ ਗਈ। ਪਰ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਗਾਲ ਨਹੀਂ ਨਿਕਲਣੀ ਚਾਹੀਦੀ, ਨਿਕਲ ਗਈ। ਮੇਰੇ ਆਪਣੇ ਭਰਾ ਨੇ, ਉਹ ਕੋਈ ਬਗਾਨੇ ਨਹੀਂ ਹੈ, ਆਪਣੇ ਪੁੱਤਰ ਹੈ, ਮੈਂ ਉਹਨਾਂ ਨਾਲ ਪਿਆਰ ਕਰਦਾ ਬਹੁਤ। ਪਰ ਅਜਨਾਲੇ ਦੇ ਲੋਕਾਂ ਲਈ ਤਾਂ ਸਰ ਮੇਰੀ ਜਾਨ ਆ ਜਾਂਦੀ ਹੈ, ਜੇ ਉਹ ਕਿਤੇ ਤੰਗੀ 'ਚ ਨੇ, ਮੁਸੀਬਤ 'ਚ ਨੇ, ਸਰ ਮੈਂ ਆਪਣੇ ਲੋਕਾਂ ਨੂੰ ਤੰਗੀ 'ਚ ਨਹੀਂ ਵੇਖ ਸਕਦਾ, ਭਾਵੇਂ ਜੋ ਮਰਜ਼ੀ। ਮੈਂ ਮੈਂ ਨਹੀਂ ਦੇਖ ਸਕਦਾ ਜੀ ਆਪਣੇ ਲੋਕਾਂ ਨੂੰ। ਮੈਂ ਨਹੀਂ ਦੇਖ ਸਕਦਾ ਕਿ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਸ- ਸੜਕਾਂ ਦੇ ਉੱਤੇ ਜਾਮ ਲੱਗਣ ਤੇ ਅਸੀਂ ਕੋਈ ਕਾਰਵਾਈ ਨਾ ਕਰੀਏ। ਮੈਂ ਸਰ ਚਾਲੀ ਮਿੰਟ ਖਲੋ ਕੇ ਆਪ ਚੌਂਕ ਖਾਲੀ ਕਿਉਂ ਕਰਾ ਕੇ ਆਇਆ? ਕਿਉਂਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ ਰੋ ਰਹੇ ਸੀਗੇ ਟੈਂਪੂਆਂ ਦੇ ਵਿੱਚ।
ਹੂੰ।
ਕੱਲ ਕੱਲ ਤੇ ਕੱਲ ਤੇ ਚਲੋ ਉਸ ਟਾਈਮ ਤੇ ਕੋਈ ਨਹੀਂ, ਪਰ ਦੋ ਤਿੰਨ ਦਿਨ ਪਹਿਲਾਂ ਐਂਬੂਲੈਂਸਾਂ ਫਸ ਗਈਆਂ ਉੱਥੇ, ਮਰੀਜ਼ ਤੜਫਦੇ ਵਿਚਾਰੇ। ਤੇ ਮੈਂ ਉਹਨਾਂ ਨੂੰ ਕਹਿਣਾ, ਯਾਰ ਤੁਸੀਂ ਇਹਨੂੰ ਠੀਕ ਕਰਕੇ ਰੱਖੋ ਇਹ ਤੇ।
ਹੁਣ ਕੀਤੀ ਗੱਲ ਪੁਲਿਸ ਅਫਸਰਾਂ ਨੂੰ?
ਮੈਂ ਕੀਤੀ ਹੈ। ਹੋਈ ਹੋਈ ਕੀਤੀ, ਆਪਣੇ ਯਾਰ।
ਅੱਛਾ।
ਬਗਾਨੇ ਥੋੜੇ ਆ, ਆਪਣੇ ਨੂੰ ਘੂਰੀ ਦਾ, ਆਪਣੇ ਪਰਿਵਾਰ ਦੇ ਮੈਂਬਰ ਨੇ। ਅਸੀਂ ਸਾਰੇ ਭਗਵੰਤ ਸਿੰਘ ਮਾਨ ਦੇ ਪਰਿਵਾਰ ਦੇ ਮੈਂਬਰ ਨੇ, ਆਪਣੇ ਨਾਲ ਲੜੀਦਾ ਕਿਉਂਕਿ ਉਹਨਾਂ ਦੀ ਡਿਊਟੀ ਸਾਡੀ ਵੀ ਡਿਊਟੀ ਹੈ, ਸਮਝੇ?